ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰ ਰਹੇ ਹਾਂ, ਆਹ ਪਿੱਛੇ ਜਿਹੇ 29 ਮਈ ਨੂੰ ਜੋ ਇੱਕ ਨੌਜਵਾਨ ਗਾਇਕ, ਜਿਹਨੇ ਸੰਗੀਤਕ ਇੰਡਸਟਰੀ ਦੇ ਵਿੱਚ ਪੰਜਾਬੀਆਂ ਦਾ ਨਾਮ, ਆਪਣੇ ਪਿੰਡ ਦਾ ਨਾਮ ਇੱਕ ਨੰਬਰ ਤੇ ਖੜ੍ਹਾ ਕੀਤਾ, ਜਿਸ ਦਾ ਨਾਂ ਸ਼ੁਭਦੀਪ ਸਿੱਧੂ ਮੂਸੇਵਾਲਾ ਵਜੋਂ ਜਾਣਿਆ ਜਾਂਦਾ। ਉਸ ਗਾਇਕ ਦੀ ਜਿਹੜੀ ਬਰਸੀ ਆ, 29 ਤਰੀਕ ਨੂੰ ਮਈ ਮਹੀਨੇ ਦੀ ਨੂੰ ਜਿਹੜੀ ਟੱਪ ਕੇ ਗਈ ਆ, ਮਨਾਈ ਆ। ਜਿਹੜਾ ਇਹ ਪ੍ਰੋਪਗੈਂਡਾ, ਪ੍ਰੋਪਰ ਜੋ ਵੀ ਢਾਂਚਾ ਇਹ ਵਰਤਿਆ, ਇਹ ਘਟਨਾ ਘਟੀ, ਬਹੁਤ ਦੁਖਦਾਇਕ ਘਟਨਾ। ਕਿਉਂਕਿ ਇਹ ਘਟਨਾ ਜਿਹੜੀ 29 ਮਈ ਨੂੰ ਉੱਚ ਕੋਟੀ ਦਾ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲਾ ਜਿਹੜਾ 29 ਮਈ ਨੂੰ ਮਾਰਿਆ ਗਿਆ ਸੀ, ਅੱਜ ਤੱਕ ਉਸਦੇ ਬੁੱਢੇ ਮਾਂ-ਬਾਪ ਨੂੰ ਇਨਸਾਫ ਨਹੀਂ ਮਿਲਿਆ। ਬਹੁਤ ਔਖਾ ਹੋ ਜਾਂਦਾ ਸਾਰੀ ਉਮਰ ਲਈ ਸੰਤਾਪ ਝੱਲਣਾ, ਜਿਸ ਮਾਂ-ਬਾਪ ਦਾ ਨੌਜਵਾਨ ਪੁੱਤ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਵੇ, ਜਿਸ ਘਰ ਦਾ ਚਿਰਾਗ ਸਦਾ ਲਈ ਬੁਝ ਜਾਵੇ। ਜਿਉਂਦੇ ਜੀ ਬਾਪ ਨੂੰ ਆਪਣੇ ਨੌਜਵਾਨ ਪੁੱਤ ਦੀ ਅਰਥੀ ਜਦੋਂ ਮੋਢਿਆਂ ਤੇ ਉਠਾਉਣੀ ਪਵੇ, ਬੇਹੱਦ ਦੁੱਖ ਲੱਗਦਾ ਉਦੋਂ। ਬਹੁਤ ਬੇਹੱਦ ਔਖੀ ਘੜੀ ਹੁੰਦੀ ਆ ਉਸ ਸਮੇਂ। ਉਸ ਵੇਲੇ ਜਦੋਂ ਇਹ ਭਾਣਾ ਵਾਪਰਿਆ, ਪਰਿਵਾਰ ਤੇ ਮੁਸੀਬਤ ਪਈ, ਔਖੀ ਘੜੀ ਆਈ, ਤਾਂ ਉਸ ਪਰਿਵਾਰ ਨੂੰ ਸਾਰੇ ਹੀ ਸਾਡੇ ਪੰਜਾਬੀਆਂ ਨੇ, ਸੋਸ਼ਲ ਮੀਡੀਆ ਵਾਲੇ ਵੀਰਾਂ ਨੇ, ਆਮ ਪਬਲਿਕ ਨੇ, ਜਿੰਨਾ ਵੀ ਹੋ ਸਕਦਾ ਬਾਹਰ ਬੈਠੇ ਸਾਡੇ ਪੰਜਾਬੀ ਵਿਦੇਸ਼ੀ ਭੈਣ ਭਰਾਵਾਂ ਨੇ ਸੋਸ਼ਲ ਮੀਡੀਆ ਜ਼ਰੀਏ ਜਾਂ جتھوں تک ایہناں دے پروار کول پہنچ کے ایہناں دے پروار نال ہمدردی پرگٹائی۔ فرض وی بندا، کیونکہ ساڈے جیہڑی پنجابیاں دی فطرت آ، اوہ کسے خوشی دے موقعے تے جان بھاویں نہ جان، پر جدوں کسے بھاویں دشمن دے ہی کیوں نہ، جے کسے دے گھرے غمی آ جے جاں غمی دے وچ ساڈے ਪੰਜਾਬੀ ਸ਼ਰੀਕ ਜ਼ਰੂਰ ਹੁੰਦੇ ਆ۔ اوسے طرح ہریک بھائی چارے نے، ہر اک ਪੰਜਾਬੀ نے اس پروار نال ہمدردی پرگٹائی۔ ساڈے ਪੰਜਾਬੀ ਭੈਣ ਭਰਾਵਾਂ 'ਚ ਹਮਦਰਦੀ ਕੁੱਟ-ਕੁੱਟ ਕੇ ਭਰੀ ਹੈ، ਕਿਉਂਕਿ ਸਾਡੇ ਪੰਜਾਬੀ خوشی ویلے کسے دے گھرے ਜਾਣ ਭਾਵੇਂ ਨਾ ਜਾਣ، ਦੁੱਖ ਦੀ ਘੜੀ ਵਿੱਚ ਸ਼ਰੀਕ ਹੋ ਕੇ ਉਹਦੇ ਮੋਢੇ ਤੇ ਹੱਥ ਜ਼ਰੂਰ ਰੱਖਦੇ ਆ، حوصلہ ਜ਼ਰੂਰ ਦਿੰਦੇ ਆ۔ ਇਸੇ ਤਰ੍ਹਾਂ ਮੂਸੇਵਾਲੇ ਦੇ ਪਰਿਵਾਰ ਨਾਲ ਸਾਰੇ ਪੰਜਾਬੀਆਂ ਨੇ ਹਮਦਰਦੀ ਪ੍ਰਗਟਾਈ, ਆਪਣਾ ਸਮਝ ਕੇ ਦੁੱਖ ਵੰਡਾਇਆ ਮੂਸੇ ਵਾਲੇ ਪਰਿਵਾਰ ਦਾ। ਭਾਵੇਂ ਕੋਈ ਦੂਰ ਬੈਠਾ, ਨੇੜੇ ਬੈਠਾ, اوہ ایہی سوچدا سی اس دن کہ ਜਿਵੇਂ کوئی ਸਾਡਾ ਸਕਾ ਭੈਣ ਭਰਾ ਹੀ ਵਿਛੜ ਗਿਆ ਹੋਵੇ۔ ਦੁਨੀਆ ਦੇ ਹਰੇਕ ਕੋਨੇ ਦੇ ਵਿੱਚ ਬੈਠੇ ਹਰੇਕ ਪੰਜਾਬੀ, ਹਰੇਕ ਬਰਾਦਰੀ ਦੇ ਜਿਹੜਾ ਇਨਸਾਨ, ਉਹਦੀ ਅੱਖ ਦੇ ਵਿੱਚ ਹੰਝੂ ਵਗੇ। ਇਨਸਾਫ ਲਈ ਮੋਮਬੱਤੀ ਮਾਰਚ ਕੱਢੇ ਗਏ, ਹੋਰ ਧਰਨੇ ਮੁਜ਼ਾਹਰੇ ਕੀਤੇ ਗਏ ਸਾਡੇ ਯੂਥ ਵੱਲੋਂ, ਆਵਾਮ ਵੱਲੋਂ। ਲਗਾਤਾਰ ਇਨਸਾਫ ਲਈ ਆਵਾਜ਼ਾਂ ਚੱਕੀਆਂ ਗਈਆਂ, ਪਰ ਸਰਕਾਰ ਵੀ ਕਿਤੇ ਨਾ ਕਿਤੇ, ਸਰਕਾਰ ਨੂੰ ਵੀ ਕੋਸਣਾ ਸਾਡੀ ਫਿਤਰਤ ਬਣਦੀ ਆ। ਸਰਕਾਰ ਇਸ ਮਾਮਲੇ 'ਚ ਬੇਵੱਸ ਨਜ਼ਰ ਆਈ। ਸਾਡੀ ਸਰਕਾਰ ਨੂੰ ਹੁਣ ਵੀ ਅਪੀਲ ਆ, ਗੁਜ਼ਾਰਿਸ਼ ਆ, ਪੰਜਾਬ ਦੇ CM ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ ਬੇਨਤੀ ਆ ਕਿ ਇਸ ਮਾਂ ਬਾਪ ਨੂੰ ਜ਼ਰੂਰ ਇਨਸਾਫ ਦਿਵਾਓ। ਦੂਜੀ ਗੱਲ, ਕਿਤੇ ਨਾ ਕਿਤੇ ਇਹ ਮੰਨਣਾ ਪੈਣਾ ਕਿ ਮੂਸੇਵਾਲੇ ਨੇ ਸਿਆਸਤ ਵਿੱਚ ਪੈਰ ਰੱਖ ਕੇ ਬਹੁਤ ਵੱਡਾ ਘਾਟਾ ਖਾਧਾ। ਇਹ ਵੀ ਕਿਤੇ ਨਾ ਕਿਤੇ ਮੰਨਣਾ ਪੈਣਾ ਆਪਾਂ ਨੂੰ, ਕਿਉਂਕਿ ਬਹੁਤ ਵਧੀਆ ਗਾਇਕ ਸੀ, ਪੂਰੀ ਪੰਜਾਬੀ ਇੰਡਸਟਰੀ ਨੂੰ ਸਿਖਰਾਂ ਤੇ ਪਹੁੰਚਾਇਆ, ਆਪਦੇ ਪਿੰਡ ਦਾ ਨਾਂ ਫੇਮਸ ਕੀਤਾ।
ਆਪਣੇ ਪੰਜਾਬੀ ਇੰਡਸਟਰੀ ਨੂੰ ਸਿਖਰ 'ਤੇ ਲੈ ਕੇ ਜਾਣਾ, ਆਪਣੇ ਪਿੰਡ ਦਾ ਨਾਂ ਚਮਕਾਉਣਾ, ਇਹ ਹਰ ਇੱਕ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਪਰ ਸਿੱਧੂ ਮੂਸੇਵਾਲੇ ਨੇ ਇਹ ਦੋਨੇ ਕੰਮ ਜਿਹੜੇ ਕਰ ਵਿਖਾਏ। ਚਾਹੇ ਉਹਦੀ ਉਮਰ ਇੰਨੀ ਕੁ ਲਿਖੀ ਸੀ, ਜਿੰਨੀ ਵੀ ਜੋ ਪਰਮਾਤਮਾ ਨੂੰ ਮਨਜ਼ੂਰ ਸੀ, ਜਿਵੇਂ ਵਿਧੀ ਵਿਧਾਨ ਬਣਿਆ। ਕੋਈ ਪੈਸੇ ਜਾਂ ਧਨ ਦੌਲਤ ਦੀ ਉਹਦੇ ਕੋਲੇ ਕਮੀ ਨਹੀਂ ਸੀ। ਕੀ ਉਹ ਇਸ ਵੇਲੇ ਸੋਚਣਾ ਬਣਦਾ, ਕੀ ਉਹ ਕਿਸੇ ਲੀਡਰ ਨਾਲੋਂ ਘੱਟ ਸੀ, ਜਾਂ ਫਿਰ ਉਹਦਾ ਕਿਸੇ ਨਾ ਕਿਸੇ ਤਰ੍ਹਾਂ ਲਾਲਚ ਵੱਧ ਗਿਆ, ਜਾਂ ਉਹਦੇ ਵਿੱਚ ਸੱਤਾ ਦੀ ਭੁੱਖ ਜਾਗ ਪਈ, ਜਾਂ ਸੱਤਾ ਦੀ ਭੁੱਖ ਜਾਗ ਪਈ, ਚੋਣਾਂ 'ਚ ਖੜ੍ਹਾ ਹੋ ਕੇ ਵੀ ਹਾਰ ਗਿਆ। ਇੱਥੇ ਵੀ ਉਹ ਬਹੁਤ ਕਾਹਲੀ ਕਰ ਗਿਆ ਜੇ ਵੋਟਾਂ ਦੇ ਵਿੱਚ ਖੜ੍ਹਾ ਹੋਇਆ, ਮੈਂ ਤਾਂ ਇਹ ਸਮਝਾਂਗਾ ਬਈ, ਕਿਉਂਕਿ ਜਲਦਬਾਜ਼ੀ ਬੰਦੇ ਦਾ ਨੁਕਸਾਨ ਕਿਤੇ ਨਾ ਕਿਤੇ ਜਲਦਬਾਜ਼ੀ ਕਰਵਾਉਂਦੀ ਹੈ, ਇਹ ਵੀ ਮੰਨਣਾ ਪਊਗਾ। ਦੂਜੀ, ਜੇ ਉਹਨੇ ਉੱਠਣਾ ਹੀ ਸੀ, ਇਲੈਕਸ਼ਨਾਂ 'ਚ ਉੱਠਣਾ ਸੀ, ਜਾਂ ਤੂੰ ਪਹਿਲਾਂ ਕੋਈ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ 'ਚ, ਹਰੇਕ ਸ਼ਹਿਰ 'ਚ ਆਪਣੇ ਲੈਵਲ 'ਤੇ, ਬੂਥ ਪੱਧਰ 'ਤੇ ਨੌਜਵਾਨਾਂ ਨਾਲ, ਪੰਜਾਬ ਦੇ ਆਵਾਮ ਨਾਲ ਕੋਈ ਅਟੈਚਮੈਂਟ ਕਰਦਾ, ਸਮਾਜ ਸੇਵਾ ਦੇ ਵਿੱਚ ਕੋਈ ਸੁਸਾਇਟੀ ਖੋਲ੍ਹਦਾ, ਕੋਈ ਜਥੇਬੰਦੀ ਬਣਾਉਂਦਾ, ਕੋਈ ਆਪਦੀ ਸੁਸਾਇਟੀ ਖੋਲ੍ਹਦਾ, ਨਿੱਜੀ ਤੌਰ 'ਤੇ ਹਰ ਇੱਕ ਇਲਾਕੇ ਦੇ ਵਿੱਚ ਮਿਲਦਾ, ਜਿਸ ਨਾਲ ਤੁਹਾਡੇ ਨਾਲ ਵੱਧ ਤੋਂ ਵੱਧ ਹਰੇਕ ਜ਼ਿਲ੍ਹੇ ਦੇ ਵਿੱਚ ਯੂਥ ਜੁੜਦਾ, ਆਪ ਮੁਹਾਰੇ ਲੋਕ ਜੁੜਨੇ ਸ਼ੁਰੂ ਹੁੰਦੇ। ਸਹਿਜ ਨਾਲ ਸਮਾਂ ਪਾ ਕੇ ਜਿੱਥੋਂ ਮਰਜ਼ੀ, ਜਿਹੜੀ ਸੀਟ ਤੋਂ ਮਰਜ਼ੀ, ਇਹ ਨਹੀਂ ਕਿ ਮਾਨਸੇ ਤੋਂ, ਪੰਜਾਬ ਦੇ ਨਕਸ਼ੇ 'ਤੇ ਉਂਗਲ ਰੱਖ ਕੇ ਜਿਹੜੀ ਸੀਟ ਤੋਂ ਮਰਜ਼ੀ ਉਹ ਇਲੈਕਸ਼ਨ ਆਜ਼ਾਦ ਵੀ ਲੜ ਸਕਦਾ ਸੀ, ਪਰ ਨਹੀਂ, ਕਾਹਲੀ ਬਹੁਤ ਕਰ ਗਿਆ। ਜਲਦਬਾਜ਼ੀ ਜਿਹੜੀ ਕੀਤੀ ਆ, ਉਹ ਉਸੇ 'ਤੇ ਭਾਰੀ ਪੈ ਗਈ। ਸਿਆਸਤ ਦੇ ਵਿੱਚ ਇਹ ਵੀ ਗੱਲ ਮੰਨਣ ਯੋਗ ਆ, ਸਿਆਸਤ ਦੇ ਵਿੱਚ ਦੁਸ਼ਮਣ ਸਾਡੇ ਵੱਧ ਬਣਦੇ ਆ ਤੇ ਸੱਜਣ ਕੋਈ ਵਿਰਲਾ ਬਣਦਾ। ਸੱਜਣ ਇੱਕ ਬਣੂ ਤੇ ਦੁਸ਼ਮਣ ਸਿਆਸਤ ਦੇ ਵਿੱਚ ਬਹੁਤ ਬਣ ਜਾਂਦੇ ਆ ਬਾਈ ਜੀ। ਤੀਜੀ ਗੱਲ, ਸਿੱਧੂ ਮੂਸੇਵਾਲੇ ਦੇ ਬਾਪ ਨੇ ਵੀ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ। ਉਹ ਵੀ ਪਿੱਛੇ ਜਿਹੇ ਕਈ ਲੀਡਰਾਂ ਨਾਲ ਸਟੇਜਾਂ ਸਾਂਝੀਆਂ ਕਰਦੇ ਆਏ ਆ, ਹੁਣ ਵੀ ਪਾਰਟੀ ਬਾਜੀ ਪਾਰਟੀ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦੇ ਆ। ਕਾਂਗਰਸੀ ਆਗੂਆਂ ਨੂੰ ਕਈਆਂ ਨੂੰ ਮਿਲਦੇ ਰਹੇ ਆ। ਅੱਖੀਂ ਦੇਖਣ ਵਾਲੀ ਗੱਲ, ਇਹ ਆ ਕਿ ਚੋਣਾਂ ਹੋਈਆਂ ਆ, ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਜੋ ਸਾਡੇ ਪੰਜਾਬ ਦੇ ਵਿੱਚ ਟੱਪ ਕੇ ਹਟੀਆਂ 2024 ਦੇ, ਤਕਰੀਬਨ 2024 ਦੇ ਵਿੱਚ ਮੈਨੂੰ ਲੱਗਦਾ ਉਹ ਇਲੈਕਸ਼ਨ ਹੋਏ ਆ। ਮੈਂਬਰ ਪਾਰਲੀਮੈਂਟ ਦੇ ਪੰਜਾਬ ਵਿੱਚ ਹੋਏ ਇਲੈਕਸ਼ਨ ਸਮੇਂ ਕਾਂਗਰਸੀ ਲੀਡਰਾਂ ਦੇ ਪੱਖ ਵਿੱਚ ਬਾਪੂ ਬਲਕੌਰ ਸਿੰਘ ਨੇ ਰੱਜ ਕੇ ਪ੍ਰਚਾਰ ਕੀਤਾ। ਸਾਰੇ ਲੋਕ ਸਭਾ ਹਲਕਿਆਂ ਵਿੱਚ ਕਾਂਗਰਸੀ ਲੀਡਰਾਂ ਨੇ ਇਹਨਾਂ ਨੂੰ, ਬਲਕੌਰ ਸਿੰਘ ਨੂੰ ਰੱਜ ਕੇ ਵਰਤਿਆ, ਇਹਨਾਂ ਤੋਂ ਪ੍ਰਚਾਰ ਕਰਵਾਇਆ। ਚਲੋ, ਇਹ ਉਹਨਾਂ ਦੀ ਨਿੱਜੀ ਮਰਜ਼ੀ ਆ, ਕਿਉਂਕਿ ਉਹ ਉਸ ਪਾਰਟੀ ਦੇ ਨਾਲ ਜੁੜੇ ਹੋਏ ਆਗੂ ਨੇ। ਕਿਉਂਕਿ ਕਈ ਵਿਦਵਾਨ, ਫੇਸਬੁੱਕੀ ਵੀਰ, ਸੋਸ਼ਲ ਮੀਡੀਆ ਵਾਲੇ ਵੀਰ, ਸੱਜਣ ਭੈਣ ਭਰਾ ਆਖਣਗੇ ਉਹ ਕਾਂਗਰਸੀ ਪਰਿਵਾਰ ਆ, ਆਪਣੀ ਪਾਰਟੀ, ਆਪਣੇ ਧੜੇ ਮਗਰ ਜਾਣਾ ਪੈਂਦਾ। ਪਰ ਮੈਂ ਕਹਿਣਾ ਕਿ ਇੱਕ ਗਾਇਕ ਨੂੰ ਸਿਆਸਤ ਵਿੱਚ, ਉਸਦੇ ਪਰਿਵਾਰ ਨੂੰ ਸਿਆਸਤ ਵਿੱਚ ਬਿਲਕੁਲ ਦਖਲ ਨਹੀਂ ਦੇਣਾ ਚਾਹੀਦਾ, ਕਿਉਂਕਿ ਜੇਕਰ ਤੁਹਾਨੂੰ ਇਲਾਕੇ ਦੇ ਵਿੱਚ ਚਾਰ ਸੱਜਣ ਮਿੱਤਰ ਜਾਣਦੇ ਆ, ਤੁਹਾਡੇ ਪਰਿਵਾਰ ਦਾ ਸਤਿਕਾਰ ਕਰਦੇ ਆ, ਤਾਂ ਤੁਸੀਂ ਘਰੇ ਲੀਡਰ ਹੋ, ਲੀਡਰਾਂ ਤੋਂ ਵੱਧ ਹੋ। ਹਾਂ, ਚਲੋ, ਜੇਕਰ ਤੁਸੀਂ ਪਾਰਟੀ ਨਾਲ ਜੁੜੇ ਹੋ ਕਿਤੇ ਨਾ ਕਿਤੇ, ਤੁਸੀਂ ਸਿਰਫ ਉਸ ਪਾਰਟੀ ਨੂੰ ਵੋਟ ਪਾ ਸਕਦੇ ਹੋ, ਕੋਈ ਗਿਲਾ ਸ਼ਿਕਵਾ ਨਹੀਂ, ਕਿਉਂਕਿ ਧੜੇ ਮਗਰ ਵੋਟ ਕਰਨੀ ਆਪਣਾ ਆਪਦਾ ਜਿਹੜਾ ਹੱਕ ਆ, ਰਾਈਟ ਆ, ਰਾਈਟ ਆ। ਚੌਥੀ ਗੱਲ, ਬਲਕੌਰ ਸਿੰਘ ਕਹਿ ਰਹੇ ਕਿ ਅਸੀਂ 2027 ਦੇ ਇਲੈਕਸ਼ਨ ਜ਼ਰੂਰ ਲੜਾਂਗੇ, ਇਨਸਾਫ ਲੈਣ ਲਈ ਅਸੀਂ ਖੁਦ ਇਲੈਕਸ਼ਨ ਜਿਹੜੇ ਲੜਾਂਗੇ। ਉਹਨਾਂ ਦੀ ਉਹੀ ਮਰਜ਼ੀ, ਮਨ ਮਰਜ਼ੀ ਹੋ ਸਕਦੀ ਹੈ, ਬਿਨਾਂ ਰੋਕ ਟੋਕ ਦੇ ਉਹ ਇਲੈਕਸ਼ਨ ਲੜ ਸਕਦੇ। ਪਰ ਪਰਨਾਲਾ ਜਿਹੜਾ ਫੇਰ ਉੱਥੇ ਦਾ ਉੱਥੇ ਹੈ। ਪਹਿਲਾਂ ਮੂਸੇ ਵਾਲੇ ਨੇ ਕੀ ਖੱਟਿਆ? ਸਿਆਸਤਦਾਨਾਂ ਨਾਲ ਰਲ ਕੇ ਇਲੈਕਸ਼ਨ ਲੜ ਕੇ। ਦੂਜੇ 2027 'ਚ ਜੇ ਤੁਸੀਂ ਖੜ੍ਹੇ ਹੁੰਦੇ ਹੋ, ਤੁਸੀਂ ਕੀ ਖੱਟੋਗੇ? ਸਿਆਸਤ ਵਾਲਾ ਸੱਪ ਗਲ 'ਚ ਪਾ ਕੇ ਤੁਸੀਂ 2027 ਦੇ ਵਿੱਚ ਕੀ ਖੱਟੋਗੇ? ਫੇਰ ਕਹਿ ਰਹੇ ਆ ਇਨਸਾਫ ਲਈ ਅਸੀਂ ਖੁਦ ਆਪ ਇਲੈਕਸ਼ਨ ਲੜਾਂਗੇ। ਤੁਸੀਂ ਨਿਗਾਹ ਮਾਰ ਲਓ, ਆਹ ਜਿਹੜੀ ਸਰਕਾਰ ਦੇ ਵਿੱਚ ਉਹ ਵਜ਼ੀਰ ਵੀ ਕੁੰਵਰ ਵਿਜੇ ਪ੍ਰਤਾਪ, ਇਹੋ ਜਿਹਾ ਕੁਛ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਸੀ। ਉਹ ਕਹਿੰਦੇ ਅਸੀਂ ਸਮੱਸਿਆਵਾਂ ਹੱਲ ਕਰਵਾਵਾਂਗੇ, ਕੁਛ ਮੁੱਦੇ ਸੀ ਪੰਜਾਬ ਦੇ। ਅੱਜ ਉਹ ਵੀ ਇਸ ਸਰਕਾਰ ਤੋਂ ਮੂੰਹ ਮੋੜੀ ਬੈਠੇ ਆ। ਨਾਲੇ ਸਰਕਾਰ ਆ ਆਮ ਆਦਮੀ ਪਾਰਟੀ ਦੀ, ਕੁੰਵਰ ਵਿਜੇ ਪ੍ਰਤਾਪ ਜੀ, ਜੋ ਬਹੁਤ ਵਧੀਆ ਇਨਸਾਨ ਸੀ, ਕਿਉਂਕਿ ਸੱਚੇ ਜਿਹੜੇ ਬੰਦੇ ਦੇ ਲਈ ਜਿਹੜੀ ਸਿਆਸਤਦਾਨ ਆ, ਮੈਂ ਨਹੀਂ ਸਮਝਦਾ ਉਹ, ਕਿਉਂਕਿ ਸਿਆਸਤਦਾਨ ਜਿਹੜੀ ਗੰਧਲੀ, ਜਿਹੜੀ ਸਿਆਸਤ ਆ, ਉਹ ਗੰਧਲੀ ਹੋ ਚੁੱਕੀ ਹੈ ਇਸ ਵੇਲੇ।
ਜੇ ਸੱਚ ਕਹੋਗੇ ਤਾਂ ਵੀ ਘੱਟ, ਝੂਠ ਬੋਲੋਗੇ ਤਾਂ ਵੀ ਘੱਟ। ਇਹ ਸਿਆਸਤ ਜਿਸ ਨੂੰ ਸਹੀ ਕਰਨ ਦੀ ਵੀ ਲੋੜ ਆ ਕੁਛ ਨਾ ਕੁਛ। ਉਹ ਵੀ ਕਹਿੰਦੇ ਸੀ ਬੇਅਦਬੀਆਂ ਦੇ ਹੱਲ ਨਹੀਂ ਹੋਏ, ਹੋਰ ਕਈ ਤਰ੍ਹਾਂ ਦੇ ਮੁੱਦੇ ਲੈ ਕੇ ਉਹ ਵੀ ਆਏ ਸੀ, ਪਰ ਅੱਜ ਉਹ ਵੀ ਕਿਤੇ ਨਾ ਕਿਤੇ ਨਾਰਾਜ਼ ਸਰਕਾਰ ਤੋਂ ਚੱਲ ਰਹੇ ਆ, ਅੰਦਰੋਂ ਨਾਖੁਸ਼ ਆ। ਉਸੇ ਤਰ੍ਹਾਂ ਤੁਸੀਂ ਵੀ ਥੋੜ੍ਹੇ ਕੁ ਸਮੇਂ ਤੱਕ ਚਾਅ ਪੂਰਾ ਹੋ ਗਏ ਜਦੋਂ ਤੁਸੀਂ ਭਾਵੇਂ ਤੁਸੀਂ ਕਾਂਗਰਸ ਵੱਲੋਂ ਉੱਥੋਂ ਬਣ ਜਾਓ, ਕਿਸੇ ਵੀ ਪਾਰਟੀ ਨਾਲ, ਪਰ ਤੁਸੀਂ ਫਿਰ ਵੀ ਨਾਖੁਸ਼ ਹੋ ਜਾਓਗੇ ਕਿਤੇ ਨਾ ਕਿਤੇ। ਚਲੋ ਤੁਹਾਡੀ ਮਰਜ਼ੀ ਆ। ਇੱਕ ਗੱਲ ਦੀ ਗਰੰਟੀ, ਤੁਸੀਂ ਭਾਵੇਂ MLA ਬਣ ਜਾਓ ਬਲਕੌਰ ਸਿੰਘ ਜੀ, ਇਨਸਾਫ ਤੁਹਾਨੂੰ ਨਹੀਂ ਮਿਲਣਾ। ਹਾਂ, ਇਨਸਾਫ ਜਦੋਂ ਮਿਲਿਆ ਉਸ ਪਰਮਾਤਮਾ ਨੇ ਇਨਸਾਫ ਦੇਣਾ, ਵਾਹਿਗੁਰੂ ਨੇ ਦੇਣਾ, ਉਸ ਪਰਮਾਤਮਾ ਨੇ ਦੇਣਾ, ਤੇ ਇਹ ਇਨਸਾਫ ਤੁਹਾਨੂੰ ਮਿਲਣਾ ਵੀ ਚਾਹੀਦਾ। ਇਸ ਇਨਸਾਫ ਦੀ ਖਾਤਰ ਤੁਹਾਨੂੰ ਸਬਰ ਧੀਰਜ ਰੱਖਣਾ ਪੈਣਾ, ਕਿਉਂਕਿ ਰੱਬ ਦੇ ਘਰੇ ਦੇਰ ਜ਼ਰੂਰ ਆ, ਅੰਧੇਰ ਨਹੀਂ। ਤੇ ਅਸੀਂ ਦੁਆ ਵੀ ਕਰਦੇ ਹਾਂ ਪਰਮਾਤਮਾ ਮੂਹਰੇ ਇਨਸਾਫ ਤੁਹਾਨੂੰ ਮਿਲਣਾ ਚਾਹੀਦਾ। ਹਜੇ ਵੀ ਤੁਹਾਡੇ ਮੂਹਰੇ ਗੁਜ਼ਾਰਿਸ਼ ਆ, ਕਾਹਲੀ ਨਾ ਕਰੋ, ਕੋਈ ਸੋਸਾਇਟੀ ਖੋਲ੍ਹ ਕੇ ਸਾਰੇ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਆਵਾਮ ਨੂੰ ਜੋੜੋ, ਕੋਈ ਸੰਸਥਾ ਬਣਾ ਕੇ। ਕਿਤੇ ਨਾ ਕਿਤੇ ਫੇਰ ਭਾਵੇਂ 6-7 ਸਾਲਾਂ ਬਾਅਦ ਇਲੈਕਸ਼ਨ ਲੜੋ, ਫਿਰ ਜਿਹੜੇ ਪੰਜਾਬ ਦੇ ਜਿੱਥੋਂ ਮਰਜ਼ੀ ਚਾਹੋ, ਪੰਜਾਬ ਦੇ ਨਕਸ਼ੇ 'ਤੇ ਉਂਗਲ ਰੱਖ ਕੇ ਜਿਹੜੀ ਸੀਟ ਤੋਂ ਮਰਜ਼ੀ ਤੁਸੀਂ ਇਲੈਕਸ਼ਨ ਲੜ ਸਕਦੇ ਹੋ, ਭਾਵੇਂ ਆਜ਼ਾਦ ਤੌਰ 'ਤੇ ਇਲੈਕਸ਼ਨ ਲੜ ਲਓ, ਖੜ੍ਹੇ ਹੋ ਜਾਓ, ਲੋਕ ਤੁਹਾਨੂੰ ਆਜ਼ਾਦ ਜਿਤਾਉਣਗੇ। ਪਰ ਜੇ ਤੁਸੀਂ ਇਹਨਾਂ ਪਾਰਟੀਆਂ ਦੇ ਹੱਥਾਂ ਦੇ ਵਿੱਚ ਚੜ੍ਹ ਗਏ, ਇਹਨਾਂ ਪਾਰਟੀਆਂ ਦੀ ਬੁੱਕਲ ਦੇ ਵਿੱਚ ਪੈ ਗਏ, ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਸਿਆਸਤ ਦੇ ਵਿੱਚ ਵੀ ਤਰੱਕੀ ਨਹੀਂ ਕਰਨੀ ਤੇ ਦੁਨੀਆ ਦਾ ਮੋਹ ਤੁਹਾਡੇ ਨਾਲ ਊਂ ਹੀ ਟੁੱਟ ਜਾਣਾ, ਕਿਉਂਕਿ ਦੁਨੀਆ ਅੱਜ ਤੁਹਾਨੂੰ ਹਜੇ ਵੀ ਚਾਹੁੰਦੀ ਆ, ਪਰ ਤੁਸੀਂ ਸਿਆਸਤ ਦੇ ਵਿੱਚ ਅੱਗੇ ਸਿੱਧੂ ਨੇ ਕੀ ਖੱਟਿਆ ਤੇ ਹੁਣ ਤੁਸੀਂ ਸਿਆਸਤ ਦੇ ਵਿੱਚ ਕੀ ਖੱਟੋਗੇ? ਮੈਨੂੰ ਲੱਗਦਾ ਤੁਹਾਡਾ ਜਿਹੜਾ ਸਿਆਸਤ ਨੇ ਜਿਹੜਾ ਇੱਥੋਂ ਤੱਕ ਘਾਣ ਪਰਿਵਾਰ ਦਾ ਕਰਤਾ। ਹਜੇ ਵੀ ਵੇਲਾ, ਕੁਝ ਲੰਮਾ ਸੋਚੋ, ਵਿਚਾਰੋ, ਫਿਰ ਕਿਤੇ ਨਾ ਕਿਤੇ ਤੁਸੀਂ 6-7 ਬਾਅਦ ਕਿਤੇ ਇਲੈਕਸ਼ਨ ਲੜੋ ਪਹਿਲਾਂ, ਕਿਉਂਕਿ ਲੀਡਰ ਜਿਹੜੇ ਲੀਡਰ ਆ, ਇਹ ਕਿਸੇ ਦੇ ਸਕੇ ਨਹੀਂ ਹੁੰਦੇ। ਅਸੀਂ ਅੱਖੀਂ ਮਿਹਨਤ ਵੇਖਿਆ, ਤੁਹਾਡੇ ਨਾਲ ਵੀ ਆਹੀ ਕਹਾਣੀ ਹੈ ਜਿਹੜੀ ਵਾਪਰੀ ਆ। ਪਰ ਮੇਰਾ ਕਹਿਣਾ ਇਸ ਵੇਲੇ ਤੁਸੀਂ ਸਬਰ, ਸੰਤੋਖ, ਧੀਰਜ ਤੋਂ ਕੰਮ ਲਓ, ਕਿਉਂਕਿ ਧੀਰਜ ਦੇ ਨਾਲ ਜਿਹੜੀ ਮੰਜ਼ਿਲ ਸਾਰ ਕੀਤੀ ਜਾਂਦੀ ਆ, ਵਧੀਆ ਹੁੰਦੀ ਆ, ਦੇਰ ਤੱਕ ਉਹ ਚੱਲਦੀ ਆ। ਧੀਰਜ ਨਾਲ ਜਿਹੜੀ ਤਰੱਕੀ ਆ, ਉਹ ਕੀਤੀ ਜਾਂਦੀ ਹੈ। ਹਾਂ, ਕਈ ਵਾਰ ਕਾਹਲੀ ਨਾਲ ਕੀਤੀ ਜਿਹੜੀ ਤਰੱਕੀ ਆ, ਉਹ ਸਾਡੀ ਦੁਸ਼ਮਣ ਬਣ ਜਾਂਦੀ ਹੈ, ਕਿਉਂਕਿ ਕਾਹਲੀ ਦੇ ਅੱਗੇ ਟੋਏ ਬਣ ਜਾਂਦੇ, ਟੋਏ ਪੱਟੇ ਜਾਂਦੇ। ਕਈ ਵਾਰੀ ਕਾਹਲੀ ਅੱਗੇ ਟੋਏ ਆ ਜਾਂਦੇ ਆ, ਆਮ ਹੀ ਸਿਆਣਿਆਂ ਦੀ ਕਹਾਵਤ ਆ। ਇਸ ਲਈ ਸਾਡੀ ਗੁਜ਼ਾਰਿਸ਼ ਆ, ਤੁਸੀਂ ਇਹਨਾਂ ਸਿਆਸਤਦਾਨਾਂ ਦੇ ਹੱਥ ਠੋਕੇ ਨਾ ਬਣੋ। ਪਰਮਾਤਮਾ ਨੇ ਤੁਹਾਨੂੰ ਦੁਬਾਰਾ ਮੋੜ ਕੇ ਤੁਹਾਡੇ ਘਰੇ ਰੌਣਕ ਲਾਈ ਆ, ਇੱਕ ਬੂਟਾ ਲਾਇਆ, ਉਹਦੀ ਪਰਵਰਿਸ਼ ਕਰੋ, ਸਾਂਭ ਸੰਭਾਲ ਕਰੋ, ਵਾਹਿਗੁਰੂ ਦਾ ਨਾਮ ਲਓ, ਪਰਮਾਤਮਾ ਦਾ ਨਾਮ ਧਿਆਇਆ ਕਰੋ, ਉਸ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਿਆ ਕਰੋ, ਵਾਹਿਗੁਰੂ ਜੀ ਤੁਸੀਂ ਇਨਸਾਫ ਦੇਣ ਵਾਲੇ ਹੋ। ਤਾਂ ਇੱਕ ਨਾ ਇੱਕ ਦਿਨ ਉਸ ਵਾਹਿਗੁਰੂ ਨੇ, ਉਸ ਪਰਮਾਤਮਾ ਨੇ, ਉਸ ਅਕਾਲ ਪੁਰਖ ਨੇ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਇਨਸਾਫ ਜ਼ਰੂਰ ਦੇਣਾ ਜੀ। ਪਰ ਜੇ ਤੁਸੀਂ ਇਹਨਾਂ ਸਿਆਸੀ ਸੱਪਾਂ ਨੂੰ ਆਪਣੇ ਗਲ ਦੇ ਵਿੱਚ ਪਾ ਲਿਆ, ਮੈਨੂੰ ਨਹੀਂ ਲੱਗਦਾ ਤੁਸੀਂ ਇਨਸਾਫ ਲੈ ਲਓਗੇ। ਇਹਨਾਂ ਸਿਆਸੀ ਜਿਹੜੇ ਸੱਪਾਂ ਨੂੰ ਤੁਸੀਂ ਗਲ ਦੇ ਵਿੱਚ ਪਾ ਕੇ ਤੁਹਾਨੂੰ ਪਛਤਾਉਣਾ ਪਊਗਾ। ਤੇ ਮੇਰੀ ਤਾਂ ਇਹ ਅਪੀਲ ਆ ਵੀ ਤੁਸੀਂ ਇਹ ਸਿਆਸਤਦਾਨਾਂ ਤੋਂ ਜਿੰਨੀ ਵੀ ਦੂਰੀ ਬਣਾਓ, ਬਹੁਤ ਚੰਗੀ ਗੱਲ ਆ, ਬਹੁਤ ਹੀ ਚੰਗੀ ਗੱਲ ਆ। ਐਵੇਂ ਸਿਆਸੀ ਸੱਪਾਂ ਨੂੰ ਗਲੇ ਦੇ ਵਿੱਚ ਬੋਝ ਨਾ ਪਾਓ, ਲਮਕਾਓ। ਟਿਕ ਕੇ ਵਾਹਿਗੁਰੂ ਦਾ ਨਾਮ ਧਿਆਓ ਤੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ। ਤੇ ਅਸੀਂ ਵੀ ਅੰਤ ਦੇ ਵਿੱਚ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਵਾਹਿਗੁਰੂ ਜੀ, ਪਰਮਾਤਮਾ ਮਿਹਰ ਕਰਨ, ਇਸ ਪਰਿਵਾਰ ਨੂੰ ਇਨਸਾਫ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।